ਦੋਸਤੋ, ਕੀ ਤੁਸੀਂ ਇਹ ਮੰਨਦੇ ਹੋ ਕਿ ਹਾਰਟ ਦੀ ਬਲੌਕੇਜ ਨੂੰ ਠੀਕ ਕੀਤਾ ਜਾ ਸਕਦਾ ਹੈ, ਹਾਰਟ ਦੀ ਬਲੌਕੇਜ ਨੂੰ ਕਲੀਅਰ ਕੀਤਾ ਜਾ ਸਕਦਾ ਹੈ ਬਿਨਾਂ ਸਟੰਟ ਤੋਂ, ਬਿਨਾਂ ਆਪਰੇਸ਼ਨ ਤੋਂ? ਕੀ ਤੁਸੀਂ ਇਹ ਗੱਲ ਮੰਨਦੇ ਹੋ? ਆਮ ਤੌਰ ਤੇ ਲੋਕ ਇਸ ਗੱਲ ਨੂੰ ਮੰਨਦੇ ਨਹੀਂ, ਕਿਉਂਕਿ ਡਾਕਟਰ ਵੀ ਇਸ ਗੱਲ ਨੂੰ ਮੰਨਦੇ ਨਹੀਂ ਹੈਗੇ ਕਿ ਜੇ ਹਾਰਟ ਦੇ ਵਿੱਚ ਬਲੌਕੇਜ ਹੈ ਤਾਂ ਇਹਨੂੰ ਸਿਰਫ ਡਾਈਟ ਦੀ ਸਹਾਇਤਾ ਨਾਲ ਠੀਕ ਕੀਤਾ ਜਾ ਸਕਦਾ। ਇਹਦੇ ਵਿੱਚ ਡਾਕਟਰਾਂ ਦੀ ਕੋਈ ਗਲਤੀ ਨਹੀਂ ਹੈਗੀ। ਡਾਕਟਰਾਂ ਦੇ ਕੋਲ ਜਿਹੜੀ ਨੌਲੇਜ ਹੁੰਦੀ ਆ, ਉਹ ਮੈਡੀਸਿਨ ਦੇ ਬਾਰੇ ਹੁੰਦੀ ਹੈ। ਮੈਡੀਸਿਨ ਦੇ ਖੇਤਰ ਦੇ ਵਿੱਚ ਜਿਹੜੀ ਵੀ ਕੋਈ ਨਵੀਂ ਖੋਜ ਹੁੰਦੀ ਹੈ, ਉਹਦੇ ਬਾਰੇ ਡਾਕਟਰਾਂ ਨੂੰ ਪਤਾ ਹੁੰਦਾ। ਪਰ ਡਾਈਟ ਦੇ ਖੇਤਰ ਦੇ ਵਿੱਚ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ, ਉਹਨਾਂ ਦੇ ਉੱਤੇ ਜਿਹੜੀ ਰਿਸਰਚ ਹੋ ਰਹੀ ਹੈ, ਰਿਸਰਚ ਪੇਪਰ ਛਪ ਰਹੇ ਆ, ਉਹਨਾਂ ਦੇ ਵਿੱਚ ਕੀ ਖੋਜ ਕੀਤੀ ਜਾ ਰਹੀ ਹੈ, ਇਹਨਾਂ ਦੇ ਬਾਰੇ ਡਾਕਟਰਾਂ ਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਇਹਦੇ ਵਿੱਚ ਡਾਕਟਰਾਂ ਦਾ ਕੋਈ ਦੋਸ਼ ਨਹੀਂ ਹੈਗਾ। ਡਾਕਟਰ ਆਪਣੀ ਫੀਲਡ ਦੇ ਮਾਹਰ ਨੇ, ਉਹ ਲੋਕਾਂ ਦੀ ਜਾਨ ਬਚਾਉਂਦੇ ਨੇ, ਉਹ ਸਭ ਠੀਕ ਹੈ, ਆਪਾਂ ਡਾਕਟਰਾਂ ਨੂੰ ਕੋਈ ਦੋਸ਼ ਨਹੀਂ ਦਿੰਦੇ। ਪਰ ਚੱਕਰ ਇਹ ਪੈਂਦਾ ਕਿ ਡਾਕਟਰ ਜਿਹੜੀ ਸਲਾਹ ਦਿੰਦੇ ਨੇ, ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਨੇ, ਔਰ ਜੇ ਡਾਕਟਰਾਂ ਨੇ ਕਹਿ ਦਿੱਤਾ ਕਿ ਬਈ ਇਹਨੂੰ ਆਪਾਂ ਡਾਈਟ ਦੀ ਸਹਾਇਤਾ ਨਾਲ ਠੀਕ ਨਹੀਂ ਕਰ ਸਕਦੇ, ਤਾਂ ਆਪਾਂ ਮੰਨ ਲੈਂਦੇ ਹਾਂ ਕਿ ਹਾਂਜੀ ਠੀਕ ਹੈ, ਡਾਕਟਰ ਸਾਹਿਬ ਠੀਕ ਕਹਿ ਰਹੇ ਨੇ। ਹੁਣ ਸਭ ਤੋਂ ਪਹਿਲਾਂ ਮੈਂ ਇਹ ਨਹੀਂ ਕਹਿ ਰਿਹਾ ਹੈਗਾ ਕਿ ਜੇ ਕਿਸੇ ਬੰਦੇ ਦੀ ਬਲੌਕੇਜ ਇੰਨੀ ਵਧੀ ਹੋਈ ਹੈ ਕਿ ਉਹਨੂੰ ਡਾਕਟਰ ਨੇ ਸਟੰਟ ਦੱਸਿਆ ਹੋਇਆ ਜਾਂ ਬਾਈਪਾਸ ਸਰਜਰੀ ਦੱਸੀ ਆ, ਉਹਨੂੰ ਆਪਾਂ ਡਾਈਟ ਦੀ ਸਹਾਇਤਾ ਨਾਲ ਠੀਕ ਕਰ ਸਕਦੇ ਹਾਂ ਤੇ ਆਪਰੇਸ਼ਨ ਤੋਂ ਬਚ ਸਕਦੇ ਹਾਂ, ਮੈਂ ਇਹ ਨਹੀਂ ਕਹਿ ਰਿਹਾ। ਲੇਕਿਨ ਬਾਡੀ ਦੇ ਅੰਦਰ ਜਿਹੜੀ ਬਲੌਕੇਜ ਬਣੀ ਹੋਈ ਹੈ, ਉਹਨੂੰ ਠੀਕ ਕੀਤਾ ਜਾ ਸਕਦਾ ਹੈ, ਉਹਨੂੰ ਰਿਵਰਸ ਕੀਤਾ ਜਾ ਸਕਦਾ ਹੈ, ਔਰ ਸਾਇੰਸ ਨੇ ਇਸ ਗੱਲ ਨੂੰ ਪ੍ਰੂਵ ਕਰਤਾ ਹੈ। ਸੋ ਜੇ ਕਿਸੇ ਨੂੰ ਕੋਈ ਮੈਡੀਕਲ ਐਮਰਜੈਂਸੀ ਨਹੀਂ ਹੈਗੀ, ਉਹਦੀ ਬਲੌਕੇਜ ਇੰਨੀ ਨਹੀਂ ਵਧੀ ਹੋਈ ਕਿ ਅੱਜ ਹੀ ਆਪਰੇਸ਼ਨ ਦੀ ਲੋੜ ਹੈ, ਉਹ ਦਵਾਈਆਂ ਤੇ ਚੱਲ ਸਕਦਾ। ਡਾਕਟਰ ਨੇ ਉਹਨੂੰ ਕਿਹਾ ਕਿ ਬਈ ਤੂੰ ਚਾਹੇ ਤਾਂ 2-4 ਸਾਲ ਹੋਰ ਦਵਾਈਆਂ ਤੇ ਰੱਖ ਕੇ ਤੈਨੂੰ ਤੇਰਾ ਕੰਮ ਚਲਾ ਸਕਦੇ ਹਾਂ, ਅੱਜ ਦੀ ਡੇਟ ਦੇ ਵਿੱਚ ਤੈਨੂੰ ਹਾਲੇ ਫਿਲਹਾਲ ਜ਼ਰੂਰਤ ਨਹੀਂ ਹੈ ਆਪਰੇਸ਼ਨ ਦੀ। ਅਜਿਹੇ ਬੰਦੇ ਡਾਈਟ ਦੀ ਸਹਾਇਤਾ ਦੇ ਨਾਲ, ਜਿਹੜੀ ਮੈਂ ਤੁਹਾਨੂੰ ਚੀਜ਼ ਦੱਸ ਰਿਹਾ, ਤੁਸੀਂ ਥੰਬਨੇਲ ਦੇਖ ਹੀ ਲਿਆ, ਅਲਸੀ ਦੀ ਗੱਲ ਮੈਂ ਕਰ ਰਿਹਾ, ਅਲਸੀ ਦੀ ਸਹਾਇਤਾ ਦੇ ਨਾਲ ਬਲੌਕੇਜ ਨੂੰ ਰਿਵਰਸ ਕਰ ਸਕਦੇ ਆ। ਸਾਇੰਸ ਇਸ ਚੀਜ਼ ਨੂੰ ਪ੍ਰੂਵ ਕਰ ਚੁੱਕੀ ਆ, ਰਿਸਰਚ ਪੇਪਰ ਇਸ ਚੀਜ਼ ਨੂੰ ਪ੍ਰੂਵ ਕਰ ਚੁੱਕੇ ਆ। ਔਰ ਜਿਹੜੇ ਬੰਦੇ ਇਹ ਸੋਚਦੇ ਆ ਕਿ ਹੋ ਸਕਦਾ ਕਿ ਉਹਨਾਂ ਦੇ ਦਿਲ ਦੇ ਵਿੱਚ ਬਲੌਕੇਜ ਹੋਵੇ ਪਰ ਉਹਨਾਂ ਨੂੰ ਪਤਾ ਨਹੀਂ ਹੈਗਾ, ਜਿਵੇਂ ਹੋ ਸਕਦਾ 30% ਹੋਵੇ, 40% ਹੋਵੇ, ਆਮ ਤੌਰ ਤੇ ਥੋੜ੍ਹੀ ਬਹੁਤੀ ਬਲੌਕੇਜ ਤਾਂ ਹਰੇਕ ਦੇ ਸਰੀਰ 'ਚ ਹੁੰਦੀ ਹੈ। ਉਹ ਬੰਦੇ ਜੇ ਚਾਹੁੰਦੇ ਆ ਕਿ ਬਲੌਕੇਜ ਹੋਰ ਨਾ ਵਧੇ ਤੇ ਜਿਹੜੀ ਮਾੜੀ ਮੋਟੀ ਜੇ ਹੈਗੀ ਆ ਤਾਂ, ਕਿਉਂਕਿ ਆਪਾਂ ਨੂੰ ਨਹੀਂ ਨਾ ਪਤਾ, ਆਪਾਂ ਕੋਈ ਟੈਸਟ ਨਹੀਂ ਕਰਾਇਆ, ਆਪਣੇ ਸਰੀਰ 'ਚ ਬਲੌਕੇਜ ਹੈ ਨਹੀਂ ਹੈ। ਜੇ ਆਪਾਂ ਇਹ ਚਾਹੁੰਦੇ ਆ ਕਿ ਜੇ ਸਾਡੇ ਸਰੀਰ 'ਚ ਮਾੜੀ ਮੋਟੀ ਬਣੀ ਹੋਈ ਆ, ਆਪਾਂ ਨੂੰ ਨਹੀਂ ਪਤਾ, ਪਰ ਉਹ ਵਧੇ ਨਾ, ਔਰ ਦੂਸਰਾ ਉਹ ਹੌਲੀ ਹੌਲੀ ਖੁਰ ਜੇ, ਆਪਣੇ ਆਪ ਖਤਮ ਹੋ ਜੇ, ਤਾਂ ਫਿਰ ਇਹ ਵੀਡੀਓ ਤੁਸੀਂ ਦੇਖੋ। ਮੈਂ ਤੁਹਾਨੂੰ ਸਾਇੰਸ ਦੇ ਹਿਸਾਬ ਨਾਲ ਦੱਸ ਰਿਹਾ ਕਿ ਅਲਸੀ ਜਿਹੜੀ ਆ ਕਿਵੇਂ ਹਾਰਟ ਦੀ ਬਲੌਕੇਜ ਨੂੰ ਰਿਵਰਸ ਕਰਦੀ ਹੈ। ਆਮ ਤੌਰ ਤੇ ਆਪਾਂ ਇਹੀ ਕਹਿੰਦੇ ਆ ਵੀ ਹਾਂ ਅਲਸੀ ਖਾਓ, ਇਹਦੇ ਨਾਲ ਕੋਲੇਸਟ੍ਰੋਲ ਘਟਦਾ, ਬਲੱਡ ਪ੍ਰੈਸ਼ਰ ਘਟਦਾ। ਉਹ ਹੋਰ ਗੱਲਾਂ ਨੇ, ਮੈਂ ਉਹਨਾਂ ਗੱਲਾਂ ਦੀ ਗੱਲ ਨਹੀਂ ਕਰ ਰਿਹਾ। ਮੈਂ ਬਾਡੀ ਦੇ ਡੀਪ ਇਨਸਾਈਡ ਅਲਸੀ ਦੇ ਉੱਤੇ ਜਿਹੜੀ ਨਵੀਂ ਰਿਸਰਚ ਹੋਈ ਆ ਕਿ ਡੀਪ ਇਨਸਾਈਡ ਅਲਸੀ ਕਿਵੇਂ ਹਾਰਟ ਦੇ ਬਲੌਕੇਜ ਜਿਹੜੇ ਬਣੇ ਹੋਏ ਨੇ ਉਹਨਾਂ ਦੇ ਉੱਤੇ ਕਿਵੇਂ ਅਸਰ ਕਰਦੀ ਆ, ਕਿਵੇਂ ਨਵੇਂ ਬਲੌਕੇਜ ਨੂੰ ਬਣਨ ਤੋਂ ਰੋਕਦੀ ਆ, ਕਿਵੇਂ ਪੁਰਾਣੇ ਬਲੌਕੇਜ ਕਲੀਅਰ ਹੁੰਦੇ ਆ, ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਸੋ ਜੇ ਆਪਾਂ ਹਾਰਟ ਬਲੌਕੇਜ ਬਣਨ ਤੋਂ ਲੈ ਕੇ ਹਾਰਟ ਅਟੈਕ ਤੱਕ ਹੋਣ ਦੀ ਗੱਲ ਕਰੀਏ ਤਾਂ ਇਹਦੇ ਚਾਰ ਹਿੱਸਿਆਂ 'ਚ ਆਪਾਂ ਇਹਨੂੰ ਵੰਡ ਸਕਦੇ ਹਾਂ, ਚਾਰ ਸਟੇਜਾਂ ਹੁੰਦੀਆਂ। ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਕਿ ਹਾਰਟ ਬਲੌਕੇਜ ਦੀ ਸ਼ੁਰੂਆਤ ਕਿਵੇਂ ਹੁੰਦੀ ਆ ਤੇ ਅਲਸੀ ਉਹਨੂੰ ਕਿਵੇਂ ਰੋਕਦੀ ਆ।
ਦੇਖੋ, ਆਪਣੇ ਸਰੀਰ ਦੇ ਵਿੱਚ ਵਾਈਟ ਬਲੱਡ ਸੈੱਲ ਹੁੰਦੇ ਆ, ਸਾਰਿਆਂ ਨੂੰ ਪਤਾ, ਤੇ ਆਪਣੇ ਸਰੀਰ ਦੇ ਵਿੱਚ LDL cholesterol ਹੁੰਦਾ, ਸਾਰਿਆਂ ਨੂੰ ਪਤਾ। ਹੁਣ ਹੁੰਦਾ ਕੀ ਹੈ ਕਿ ਆਪਾਂ ਇਹ ਸੋਚਦੇ ਹਾਂ ਕਿ LDL cholesterol ਦੇ ਨਾਲ ਬਲੌਕੇਜ ਪੈਦਾ ਹੁੰਦੀ ਹੈ, ਪਰ ਇਹ ਸੱਚ ਨਹੀਂ ਹੈਗਾ। ਇਹ ਉਦਾਂ ਕਹਿਣ ਨੂੰ ਆ ਕਿ ਜੀ LDL cholesterol ਮਾੜਾ ਹੁੰਦਾ ਤੇ ਇਹਦੇ ਨਾਲ ਬਲੌਕੇਜ ਬਣਦੀ ਹੈ, ਇਦਾਂ ਨਹੀਂ ਹੈਗਾ। ਜਿਹੜਾ ਆਕਸੀਡਾਈਜ਼ਡ LDL cholesterol ਹੈ, ਉਹਦੇ ਨਾਲ ਬਲੌਕੇਜ ਬਣਦੀ ਹੈ। ਹੁਣ ਆਕਸੀਡਾਈਜ਼ਡ LDL cholesterol ਕਿਹੜਾ ਹੁੰਦਾ? ਸਭ ਤੋਂ ਪਹਿਲਾਂ ਤੁਸੀਂ ਇਹ ਸਮਝੋ ਕਿ ਆਕਸੀਡੇਸ਼ਨ ਕੀ ਹੁੰਦੀ ਹੈ। ਜਦੋਂ ਕੋਈ ਚੀਜ਼ ਆਕਸੀਜਨ ਦੇ ਸੰਪਰਕ 'ਚ ਆਉਂਦੀ ਆ ਤਾਂ ਉਹਦੀ ਆਕਸੀਡੇਸ਼ਨ ਹੁੰਦੀ ਆ। ਐਗਜ਼ਾਮਪਲ ਦੇ ਤੌਰ ਤੇ ਜਦੋਂ ਲੋਹਾ ਆਕਸੀਜਨ ਦੇ ਸੰਪਰਕ 'ਚ ਆਉਂਦਾ ਤਾਂ ਉਹਨੂੰ ਜੰਗ ਲੱਗਦਾ, ਸੇਬ ਆਕਸੀਜਨ ਦੇ ਸੰਪਰਕ 'ਚ ਆਉਂਦਾ ਤਾਂ ਉਹਦਾ ਰੰਗ ਉੱਪਰੋਂ ਕਾਲਾ ਹੋ ਜਾਂਦਾ। ਕੁਝ ਚੀਜ਼ਾਂ ਆਪਾਂ ਨੂੰ ਨਜ਼ਰ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਆਕਸੀਡੇਸ਼ਨ ਹੁੰਦੀ ਆ, ਕੁਝ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਨੰਗੀ ਅੱਖ ਨਾਲ। ਆਕਸੀਡੇਸ਼ਨ ਹਰੇਕ ਚੀਜ਼ ਦੀ ਹੁੰਦੀ ਹੈ, ਆਪਣੇ ਸਰੀਰ ਦੀ ਵੀ ਆਕਸੀਡੇਸ਼ਨ ਹੁੰਦੀ ਆ ਹਵਾ ਔਰ ਪਾਣੀ ਦੇ ਸੰਪਰਕ ਦੇ ਆਉਣ ਦੇ ਵਿੱਚ। ਇਸੇ ਤਰੀਕੇ ਨਾਲ ਆਪਣੇ ਸਰੀਰ ਦੇ ਅੰਦਰਲੇ ਜਿਹੜੇ ਅੰਗ ਹੈ, ਆਪਣੇ ਸਰੀਰ ਦੇ ਜਿਹੜੇ ਸੈੱਲ ਹੈ, ਉਹਨਾਂ ਦੀ ਵੀ ਆਕਸੀਡੇਸ਼ਨ ਹੁੰਦੀ ਹੈ, ਕਿਉਂਕਿ ਆਪਣੇ ਸਰੀਰ ਦੇ ਅੰਦਰ ਆਕਸੀਜਨ ਵੀ ਹੈਗੀ ਹੈ ਤੇ ਪਾਣੀ ਵੀ ਹੈਗਾ। ਸੋ ਜਿਹੜਾ LDL cholesterol ਹੈ, ਜਦੋਂ ਉਹਦੀ ਆਕਸੀਡੇਸ਼ਨ ਹੁੰਦੀ ਆ ਤਾਂ ਉਹਨੂੰ ਆਪਾਂ ਕਹਿੰਦੇ ਆ ਆਕਸੀਡਾਈਜ਼ਡ ਕੋਲੇਸਟ੍ਰੋਲ। ਇਹਨੂੰ ਆਪਾਂ ਜੇ ਦੇਸੀ ਭਾਸ਼ਾ ਦੇ ਵਿੱਚ ਕਹਿਣਾ ਹੋਵੇ ਤਾਂ ਆਪਾਂ ਕਹਾਂਗੇ ਜੰਗ ਲੱਗਿਆ ਹੋਇਆ ਕੋਲੇਸਟ੍ਰੋਲ। ਇਹ ਜਿਹੜਾ ਜੰਗ ਲੱਗਿਆ ਹੋਇਆ ਕੋਲੇਸਟ੍ਰੋਲ ਹੈ, ਇਹ ਬੁਰਾ ਕੋਲੇਸਟ੍ਰੋਲ ਹੁੰਦਾ। ਸਰੀਰ ਦੇ ਵਿੱਚ ਕੋਈ ਵੀ ਚੀਜ਼ ਬੁਰੀ ਹੈ, ਉਹਨੂੰ ਬਾਹਰ ਕੱਢਣ ਦੀ ਜ਼ਿੰਮੇਵਾਰੀ ਵਾਈਟ ਬਲੱਡ ਸੈੱਲ ਦੀ ਹੁੰਦੀ ਹੈ। ਸੋ ਕੀ ਹੁੰਦਾ ਕਿ ਵਾਈਟ ਬਲੱਡ ਸੈੱਲ ਜਿਹੜੇ ਆ, ਉਹ ਜਦੋਂ ਆਪਣੇ ਨਾਰਮਲ ਰੂਪ ਦੇ ਵਿੱਚ ਹੁੰਦੇ ਆ ਨਾ, ਤਾਂ ਉਹਨਾਂ ਨੂੰ ਆਪਾਂ ਵਾਈਟ ਬਲੱਡ ਸੈੱਲ ਕਹਿੰਦੇ ਆ। ਪਰ ਜਦੋਂ ਉਹਨਾਂ ਨੇ ਸਰੀਰ ਦੀ ਸਫਾਈ ਕਰਨੀ ਹੁੰਦੀ ਆ ਤਾਂ ਉਸ ਤੋਂ ਪਹਿਲਾਂ ਉਹ ਆਪਣਾ ਰੂਪ ਬਦਲ ਲੈਂਦੇ ਆ। ਇਸ ਬਦਲੇ ਹੋਏ ਰੂਪ ਨੂੰ ਆਪਾਂ ਕਹਿੰਦੇ ਆ ਮੈਕਰੋਫੇਜਿਸ। ਮੈਕਰੋਫੇਜਿਸ ਜਿਹੜੇ ਆ, ਇਹ ਮੈਕਰੋਫੇਜ ਸ਼ਬਦ ਤੋਂ ਬਣੇ ਆ। ਮੈਕਰੋਫੇਜ ਦਾ ਮਤਲਬ ਹੁੰਦਾ ਬਿਗ ਈਟਰ, ਵੱਡਾ ਖਾਣ ਵਾਲਾ। ਸੋ ਆਪਾਂ ਇੰਨੀ ਜ਼ਿਆਦਾ ਟੈਕਨੀਕੈਲਿਟੀ 'ਚ ਨਹੀਂ ਜਾ ਰਹੇ, ਸਿੰਪਲ ਭਾਸ਼ਾ ਦੇ ਵਿੱਚ ਸਮਝੋ ਕਿ ਖਰਾਬ ਜੰਗ ਲੱਗੇ ਹੋਏ ਕੋਲੇਸਟ੍ਰੋਲ ਨੂੰ ਹਟਾਉਣ ਵਾਸਤੇ ਵਾਈਟ ਬਲੱਡ ਸੈੱਲ ਇਸ ਕੋਲੇਸਟ੍ਰੋਲ ਨੂੰ ਖਾਣਾ ਸ਼ੁਰੂ ਕਰ ਦਿੰਦੇ ਆ ਤੇ ਫੁੱਲ ਕੇ ਭਟੂਰੇ ਵਾਂਗੂ ਮੋਟੇ ਹੋ ਜਾਂਦੇ ਆ। ਤੇ ਇਸ ਫੁੱਲੇ ਹੋਏ ਭਟੂਰੇ ਵਾਂਗੂ ਮੋਟੇ ਹੋਏ ਵਾਈਟ ਬਲੱਡ ਸੈੱਲ ਨੂੰ ਆਪਾਂ ਕਹਿੰਦੇ ਆ ਫੋਮ ਸੈੱਲ, ਕਿਉਂਕਿ ਇਹ ਫੋਮ ਦੀ ਤਰ੍ਹਾਂ ਫੁੱਲ ਜਾਂਦੇ ਆ। ਹੁਣ ਇਹ ਜਿਹੜੇ ਫੋਮ ਸੈੱਲ ਹੁੰਦੇ ਆ ਨਾ, ਇਹਨਾਂ ਦਾ ਮਕਸਦ ਹੁੰਦਾ ਸਰੀਰ ਚੋਂ ਬਾਹਰ ਨਿਕਲਣਾ। ਇਹਨਾਂ ਨੇ ਖਰਾਬ ਕੋਲੇਸਟ੍ਰੋਲ ਨੂੰ ਖਾ ਲਿਆ, ਫੁੱਲ ਕੇ ਸੁੱਜ ਗਏ, ਹੁਣ ਇਹਨਾਂ ਨੇ ਖੂਨ ਦੇ ਵਿੱਚ ਵਗਣਾ ਹੈ ਤੇ ਸਰੀਰ ਤੋਂ ਬਾਹਰ ਜਾਣਾ। ਲੇਕਿਨ ਹੁੰਦਾ ਕੀ ਹੈ ਕਿ ਇਹ ਸਰੀਰ ਦੇ ਵਿੱਚ ਅਟਕ ਜਾਂਦੇ ਨੇ ਖੂਨ ਦੀ ਨਸ ਦੇ ਅੰਦਰ ਤੇ ਬਲੌਕੇਜ ਬਣਾ ਲੈਂਦੇ ਨੇ। ਆਪਾਂ ਸਮਝਦੇ ਹਾਂ ਕਿ ਬਲੌਕੇਜ ਕੋਲੇਸਟ੍ਰੋਲ ਦੀ ਬਣੀ ਹੁੰਦੀ ਹੈ, ਅਸਲ ਦੇ ਵਿੱਚ ਉਹ ਇਹ ਫੋਮ ਸੈੱਲ ਹੁੰਦੇ ਆ। ਆਪਾਂ ਕਹਿੰਦੇ ਆ ਵੀ ਬਲੌਕੇਜ ਦੇ ਵਿੱਚ ਕੈਲਸ਼ੀਅਮ ਵੀ ਹੁੰਦਾ, ਉਹ ਠੀਕ ਹੈ, ਪਰ ਮੈਜੋਰਿਟੀ ਬਲੌਕੇਜ ਦਾ ਵੱਡਾ ਹਿੱਸਾ ਇਹਨਾਂ ਫੋਮ ਸੈੱਲਾਂ ਤੋਂ ਬਣਿਆ ਹੁੰਦਾ। ਉਹ ਮੈਂ ਦੱਸਦਾ ਕਿ ਫੋਮ ਸੈੱਲ ਇਕੱਠੇ ਕਿਉਂ ਹੁੰਦੇ ਇੱਕ ਜਗ੍ਹਾ ਤੇ ਜਾ ਕੇ, ਬਲੌਕੇਜ ਬਣਾਉਂਦੇ ਕਿਉਂ ਆ, ਉਹ ਬਾਅਦ ਦੀ ਗੱਲ ਹੈ, ਪਰ ਪਹਿਲਾਂ ਅਲਸੀ ਇਸ ਪ੍ਰੋਸੀਜਰ ਨੂੰ ਰੋਕਦੀ ਕਿਉਂ ਆ, ਇਹ ਦੇਖੋ। ਸੋ ਸਭ ਤੋਂ ਪਹਿਲਾਂ ਕਹਿਣ ਦਾ ਮਤਲਬ ਇਹ ਹੈ ਕਿ ਬਲੌਕੇਜ ਬਣਨ ਦੀ ਸ਼ੁਰੂਆਤ ਫੋਮ ਸੈੱਲਾਂ ਤੋਂ ਹੁੰਦੀ ਆ। ਜੇ ਫੋਮ ਸੈੱਲ ਨਾ ਬਣਨ ਤਾਂ ਸਰੀਰ 'ਚ ਬਲੌਕੇਜ ਪੈਦਾ ਹੋ ਹੀ ਨਹੀਂ ਸਕਦੀ ਸਾਇੰਸ ਦੇ ਹਿਸਾਬ ਨਾਲ। ਤੇ ਅਲਸੀ ਇਸ ਚੀਜ਼ ਨੂੰ ਕਿਵੇਂ ਰੋਕਦੀ ਹੈ, ਹੁਣ ਉਹ ਸਮਝਦੇ ਹਾਂ। ਅਲਸੀ ਜਿਹੜੀ ਹੈ, ਉਹ ਜਿਹੜਾ LDL cholesterol ਹੁੰਦਾ ਨਾ, ਉਹਦੀ ਆਕਸੀਡੇਸ਼ਨ ਨੂੰ ਹੀ ਰੋਕ ਦਿੰਦੀ ਹੈ। ਜਦੋਂ ਅਲਸੀ ਨੇ LDL cholesterol ਦੀ ਆਕਸੀਡੇਸ਼ਨ ਨੂੰ ਰੋਕਤਾ, ਤਾਂ ਫਿਰ ਆਕਸੀਡਾਈਜ਼ਡ ਕੋਲੇਸਟ੍ਰੋਲ ਤਾਂ ਬਣਿਆ ਹੀ ਨਾ, ਜੰਗ ਲੱਗਿਆ ਹੋਇਆ ਕੋਲੇਸਟ੍ਰੋਲ ਤਾਂ ਬਣਿਆ ਹੀ ਨਾ। ਤੇ ਜਿਹੜੇ ਵਾਈਟ ਬਲੱਡ ਸੈੱਲ ਹੈ, ਉਹ ਸਿਰਫ ਜੰਗ ਲੱਗੇ ਹੋਏ ਕੋਲੇਸਟ੍ਰੋਲ ਨੂੰ ਖਾਂਦੇ ਆ, ਨਾਰਮਲ LDL cholesterol ਨੂੰ ਉਹ ਨਹੀਂ ਖਾਂਦੇ। ਤੇ ਜਦੋਂ ਸਰੀਰ 'ਚ ਜੰਗ ਲੱਗਿਆ ਹੋਇਆ ਕੋਲੇਸਟ੍ਰੋਲ ਨਹੀਂ ਬਣਦਾ, ਤਾਂ ਫਿਰ ਫੋਮ ਸੈੱਲ ਵੀ ਨਹੀਂ ਬਣਦੇ। ਅਗਰ ਫੋਮ ਸੈੱਲ ਨਹੀਂ ਬਣਦੇ, ਤਾਂ ਫਿਰ ਬਲੌਕੇਜ ਵੀ ਨਹੀਂ ਬਣਦੀ। ਸੋ ਇਸ ਤਰੀਕੇ ਨਾਲ ਅਲਸੀ ਜਿਹੜੀ ਹੈ, ਉਹ ਸਰੀਰ ਦੇ ਵਿੱਚ ਬਲੌਕੇਜ ਬਣਨ ਦੀ ਪ੍ਰਕਿਰਿਆ ਨੂੰ ਰੋਕ ਦਿੰਦੀ ਹੈ। ਤੇ ਅਗਰ ਪਹਿਲਾਂ ਤੋਂ ਕੁਝ ਬਲੌਕੇਜ ਬਣੀ ਹੋਈ ਹੈ, ਤੇ ਸਰੀਰ ਉਹਨੂੰ ਹੌਲੀ-ਹੌਲੀ ਕਲੀਅਰ ਕਰ ਦਿੰਦਾ। ਕਿਉਂ ਕਲੀਅਰ ਕਰਦਾ? ਕਿਉਂਕਿ ਜੇ ਮੈਂ ਬਲੌਕੇਜ ਦੀ ਗੱਲ ਕਰਾਂ, ਤਾਂ ਆਮ ਬੰਦੇ ਦੇ ਦਿਮਾਗ 'ਚ ਆਉਂਦਾ ਕਿ ਕੋਈ ਸਖਤ ਚੀਜ਼ ਹੈ ਜਿਹੜੀ ਨਸ ਦੇ ਅੰਦਰ ਜੰਮੀ ਹੋਈ ਹੈ, ਪਰ ਐਸਾ ਨਹੀਂ ਹੈ। ਜਿਹੜੀ ਬਲੌਕੇਜ ਹੁੰਦੀ ਹੈ, ਉਹ ਜ਼ਿੰਦਾ ਹੁੰਦੀ ਹੈ। ਉਹਦੇ ਅੰਦਰ ਸੈੱਲ ਹੁੰਦੇ ਆ, ਫੋਮ ਸੈੱਲ, ਹੋਰ ਵੀ ਚੀਜ਼ਾਂ ਹੁੰਦੀਆਂ, ਇਹ ਸਭ ਜ਼ਿੰਦਾ ਹੁੰਦੀਆਂ ਨੇ। ਕਹਿਣ ਦਾ ਮਤਲਬ ਕਿ ਇਹ ਨਵੇਂ ਸੈੱਲ ਉੱਥੇ ਇਕੱਠਾ ਹੁੰਦੇ ਰਹਿੰਦੇ ਆ, ਸਰੀਰ ਉਹਨਾਂ ਵਿੱਚੋਂ ਕੁਝ ਸੈੱਲਾਂ ਨੂੰ ਸਰੀਰ ਤੋਂ ਬਾਹਰ ਵੀ ਕੱਢਦਾ ਰਹਿੰਦਾ ਸਫਾਈ ਪ੍ਰਕਿਰਿਆ ਦੇ ਤਹਿਤ। ਤੇ ਜੇ ਨਵੇਂ ਫੋਮ ਸੈੱਲ ਜੰਮਣੇ ਬੰਦ ਹੋ ਜਾਣ, ਤਾਂ ਫਿਰ ਜਿਹੜੇ ਪੁਰਾਣੇ ਜੰਮੇ ਹੋਏ ਆ ਨਾ, ਉਹਨਾਂ ਨੂੰ ਸਰੀਰ ਹੌਲੀ-ਹੌਲੀ ਕਲੀਅਰ ਕਰ ਦਿੰਦਾ ਤੇ ਬਲੌਕੇਜ ਕਲੀਅਰ ਹੋ ਜਾਂਦੀ ਆ, ਪਰ ਉਹਨੂੰ ਕਈ ਸਾਲ ਲੱਗਦੇ ਆ। ਇਸ ਕਰਕੇ ਤੁਹਾਨੂੰ ਅਲਸੀ ਲਗਾਤਾਰ ਖਾਣੀ ਪੈਗੀ ਕਈ ਸਾਲਾਂ ਤੱਕ। ਇਹ ਗੱਲ ਸਮਝ ਲੱਗ ਗਈ। ਹੁਣ ਆਪਾਂ ਸਮਝਦੇ ਹਾਂ ਕਿ ਜਿਹੜੇ ਇਹ ਫੋਮ ਸੈੱਲ ਸੀਗੇ ਨਾ, ਇਕੱਠੇ ਕਿਉਂ ਹੋਏ ਸੀਗੇ। ਇਹਨਾਂ ਦਾ ਮਕਸਦ ਤਾਂ ਇਹ ਸੀਗਾ ਕਿ ਵੀ ਇਹਨਾਂ ਨੇ ਖੂਨ 'ਚ ਵਗਣਾ ਸੀ ਤੇ ਸਰੀਰ ਤੋਂ ਬਾਹਰ ਨਿਕਲਣਾ ਸੀ। ਇਹਨਾਂ ਨੇ ਬਲੌਕੇਜ ਕਿਉਂ ਬਣਾ ਲਈ ਤੇ ਅਲਸੀ ਉਸ ਪ੍ਰੋਸੀਜਰ ਨੂੰ ਕਿਵੇਂ ਰੋਕਦੀ ਹੈ, ਫੋਮ ਸੈੱਲਾਂ ਦੇ ਇਕੱਠੇ ਹੋਣ ਦੇ ਪ੍ਰੋਸੀਜਰ ਨੂੰ ਕਿਵੇਂ ਰੋਕਦੀ ਹੈ? ਦੋਸਤੋ, ਇਦਾਂ ਹੈ, ਟੈਕਨੀਕਲ ਜਾਣਕਾਰੀ ਹੈ, ਥੋੜਾ ਜਿਹਾ ਵੀਡੀਓ ਲੰਬਾ ਹੋਊਗਾ। ਜੇ ਤਾਂ ਇੰਟਰਸਟ ਹੈ, ਸੁਣੋਗੇ ਤਾਂ ਤੁਹਾਡੇ ਕੰਮ ਦੀ ਗੱਲ ਹੈ, ਕਿਉਂਕਿ ਮੈਂ ਸਿੱਧਾ ਕਹਿਦਾ ਜੀ ਅਲਸੀ ਖਾਓ, ਬਲੌਕੇਜ ਖਤਮ ਹੋ ਜਾਊਗੀ ਜੀ, ਇਹ ਵੀਰੇ ਕਿਸੇ ਨੇ ਨਹੀਂ ਖਾਣੀ ਹੈਗੀ, ਠੀਕ ਹੈ, ਔਰ ਯਕੀਨ ਵੀ ਨਹੀਂ ਹੋਣਾ ਤੁਹਾਨੂੰ। ਇਸ ਕਰਕੇ ਮੈਂ ਇੰਨੀ ਮਿਹਨਤ ਤਾਂ ਕਰ ਰਿਹਾ ਕਿਉਂਕਿ ਮੈਂ ਰਿਸਰਚ ਪੇਪਰ ਖੋਲ ਖੋਲ ਕੇ, ਪੜ੍ਹ ਪੜ੍ਹ ਕੇ ਇਹ ਜਾਣਕਾਰੀ ਕੱਢ ਕੇ ਲਿਆਇਆ ਤੁਹਾਡੇ ਵਾਸਤੇ। ਇਹ ਜਾਣਕਾਰੀ ਕਿਸੇ ਕੋਲ ਨਹੀਂ ਹੈਗੀ, ਨਾ ਕਿਸੇ ਡਾਕਟਰ ਕੋਲ, ਨਾ ਕਿਸੇ ਹੋਰ YouTube video ਦੇ ਵਿੱਚ ਤੁਹਾਨੂੰ ਮਿਲਣੀ ਹੈ ਜਿਹੜੀ ਮੈਂ ਤੁਹਾਨੂੰ ਦੇ ਰਿਹਾ। ਜੇ ਮੈਂ ਇੱਕ ਦਿਨ ਪੂਰਾ ਲਾ ਕੇ ਇਹ ਜਾਣਕਾਰੀ ਕੱਢ ਕੇ ਲਿਆ ਸਕਦਾ ਤੁਹਾਡੇ ਵਾਸਤੇ, 10-20 ਮਿੰਟ ਦੇ ਵਿੱਚ ਵੀਡੀਓ ਰਿਕਾਰਡ ਕਰਕੇ ਪਾ ਸਕਦਾ, ਤੇ ਵੀਰੇ ਜੇ ਤੇਰੀ ਬਲੌਕੇਜ ਬਣੀ ਹੋਈ ਆ ਔਰ ਤੂੰ ਬਲੌਕੇਜ ਕਲੀਅਰ ਕਰਨੀ ਹੈ, ਤਾਂ ਤੂੰ 20 ਮਿੰਟ ਨਹੀਂ ਕੱਢ ਸਕਦਾ ਆਪਣੀ ਜ਼ਿੰਦਗੀ ਵਾਸਤੇ? ਠੀਕ ਹੈ। ਸੋ ਮੈਂ ਮਿਹਨਤ ਕਰ ਰਿਹਾ ਤੁਹਾਡੇ ਵਾਸਤੇ ਤੇ ਤੁਸੀਂ ਮਿਹਨਤ ਕਰਨੀ ਹੈ ਇਸ ਵੀਡੀਓ ਨੂੰ ਸੁਣਨ ਦੀ ਤੁਹਾਡੇ ਆਪਣੇ ਵਾਸਤੇ। ਜੇ ਦਿਲ ਹੈਗਾ ਬਲੌਕੇਜ ਕਲੀਅਰ ਕਰਨ ਦਾ ਤਾਂ ਸੁਣ ਲਓ ਵੀਰੇ, ਨਹੀਂ ਦਿਲ ਹੈਗਾ ਤਾਂ ਕੋਈ ਗੱਲ ਨਹੀਂ ਵੀਰੇ, ਠੀਕ ਹੈ। ਸੋ ਹੁੰਦਾ ਕੀ ਹੈ ਕਿ ਆਪਣੀ ਜਿਹੜੀ ਖੂਨ ਦੀ ਨਸ ਹੈ ਨਾ, ਉਹਦੇ ਅੰਦਰ ਇੱਕ ਪਤਲੀ ਪਰਤ ਹੁੰਦੀ ਹੈ, ਅੰਦਰੂਨੀ ਪਰਤ ਆਪਾਂ ਇਸ ਨੂੰ ਕਹਿ ਦਿੰਦੇ ਆ। ਇਹ ਪਰਤ ਪਤਲੀ ਹੁੰਦੀ ਹੈ, ਝਿੱਲੀ ਦੀ ਤਰ੍ਹਾਂ ਹੁੰਦੀ, ਜਿਵੇਂ ਆਪਾਂ ਆਂਡਾ ਛਿਲਦੇ ਆ ਤੇ ਆਂਡੇ ਦੇ ਅੰਦਰ ਇੱਕ ਛਿਲਕੇ ਦੇ ਨਾਲ ਪਤਲੀ ਜਿਹੀ ਪਰਤ ਹੁੰਦੀ ਹੈ ਨਾ, ਝਿੱਲੀ ਜੀ, ਉਵੇਂ ਇਹ ਝਿੱਲੀ ਟਾਈਪ ਪਰਤ ਹੁੰਦੀ ਆ ਆਪਣੇ ਖੂਨ ਦੀਆਂ ਨਸਾਂ ਦੇ ਅੰਦਰ। ਇਹਨੂੰ ਚਿਕਨੀ ਪਰਤ ਆਪਾਂ ਕਹਿੰਦੇ ਆ, ਠੀਕ ਹੈ। ਇਹ ਪਰਤ ਜਿਹੜੇ ਸੈੱਲਾਂ ਦੀ ਬਣੀ ਹੁੰਦੀ ਹੈ ਨਾ, ਮੈਡੀਕਲ ਭਾਸ਼ਾ 'ਚ ਆਪਾਂ ਉਹਨਾਂ ਸੈੱਲਾਂ ਨੂੰ ਕਹਿੰਦੇ ਆ ਸਮੂਥ ਮਸਲ ਸੈੱਲ, ਕਿਉਂਕਿ ਪਰਤ ਹੀ ਚਿਕਨੀ ਹੁੰਦੀ ਹੈ ਇਸ ਕਰਕੇ। ਲੇਕਿਨ ਹੁੰਦਾ ਕੀ ਹੈ ਕਿ ਕੁਝ ਕਾਰਨਾਂ ਦੇ ਕਰਕੇ ਇਹਦੇ ਜਿਹੜੇ ਸੈੱਲ ਹੁੰਦੇ ਆ ਨਾ ਚਿਕਨੀ ਪਰਤ ਦੇ, ਉਹ ਮਲਟੀਪਲਾਈ ਹੋਣਾ ਸ਼ੁਰੂ ਹੋ ਜਾਂਦੇ ਆ। ਇਹਨੂੰ ਆਪਾਂ ਕਹਿੰਦੇ ਆ ਸੈੱਲ ਡਿਵੀਜ਼ਨ। ਇੱਕ ਸੈੱਲ ਦੇ ਦੋ ਬਣਦੇ ਆ, ਦੋ ਦੇ ਚਾਰ ਬਣਦੇ ਆ, ਚਾਰ ਦੇ 8, 8 ਦੇ 16, 16 ਦੇ 32, 32 ਦੇ 64। ਸਮਝ ਗਏ? ਇਹ ਪ੍ਰਕਿਰਿਆ ਇਦਾਂ ਮਲਟੀਪਲਾਈ ਹੋਣੀ ਸ਼ੁਰੂ ਹੋ ਜਾਂਦੀ ਹੈ, ਸੈੱਲ ਡਿਵੀਜ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਇਹ ਜਿਹੜੀ ਪਰਤ ਹੈ ਨਾ, ਜਿਹੜੀ ਝਿੱਲੀ ਵਰਗੀ ਪਤਲੀ ਸੀ, ਇਹ ਮੋਟੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਮੋਟੀ ਹੁੰਦੀ ਹੈ ਤਾਂ ਪਹਿਲਾਂ ਤਾਂ ਇਹ ਇਟਸੈਲਫ ਆਪਣੇ ਆਪ ਹੀ ਖੂਨ ਦੀ ਨਸ ਨੂੰ ਅੰਦਰੋਂ ਟਾਈਟ ਕਰਦੀ ਹੈ, ਖੂਨ ਦਾ ਜਿਹੜਾ ਰਸਤਾ ਹੈ ਉਹ ਸੰਕਰਾ ਹੋ ਜਾਂਦਾ। ਇਹ ਸੈੱਲ ਡਿਵਾਈਡ ਕਿਉਂ ਹੁੰਦੇ ਆ? ਹਾਈ ਬਲੱਡ ਪ੍ਰੈਸ਼ਰ ਅਤੇ ਜਿਹੜਾ ਖਰਾਬ ਕੋਲੇਸਟ੍ਰੋਲ ਸੀ ਨਾ, ਉਹ ਜਦੋਂ ਕੰਧਾਂ ਜਾ ਕੇ ਵੱਜਦਾ ਤੇ ਡੈਮੇਜ ਕਰ ਦਿੰਦਾ ਕੰਧਾਂ ਦੇ ਵਿੱਚ। ਹਾਈ ਬਲੱਡ ਪ੍ਰੈਸ਼ਰ ਵੀ ਕੰਧਾਂ ਨੂੰ ਡੈਮੇਜ ਕਰਦਾ। ਉਹਦੇ ਕਰਕੇ ਸਰੀਰ ਜਿਹੜਾ ਨਾ, ਉਹ ਰਿਪੇਅਰ ਕਰਨ ਵਾਸਤੇ ਸੈੱਲ ਡਿਵੀਜ਼ਨ ਦੀ ਪ੍ਰਕਿਰਿਆ ਨੂੰ ਸ਼ੁਰੂ ਕਰ ਦਿੰਦਾ, ਠੀਕ ਹੈ। ਹੁਣ ਸੈੱਲ ਡਿਵੀਜ਼ਨ ਹੋ ਗਿਆ, ਪਰਤ ਮੋਟੀ ਹੋ ਗਈ। ਹੁਣ ਕੀ ਹੈ ਕਿ ਇਸ ਪਰਤ ਦੇ ਉੱਤੇ ਨਾ ਇੱਕ ਪ੍ਰੋਟੀਨ ਪੈਦਾ ਹੁੰਦਾ। ਇਹ ਜਿਹੜਾ ਪ੍ਰੋਟੀਨ ਹੈ ਨਾ, ਇਹ ਸਿਰਫ ਉੱਥੇ ਹੀ ਪੈਦਾ ਹੁੰਦਾ ਹੈ ਜਿੱਥੇ ਇਹ ਪਰਤ ਮੋਟੀ ਹੋਵੇ। ਜਿੱਥੇ ਪਰਤ ਪਤਲੀ ਹੈ ਨਾ, ਉੱਥੇ ਇਹ ਪ੍ਰੋਟੀਨ ਪੈਦਾ ਨਹੀਂ ਹੁੰਦਾ। ਇਸ ਪ੍ਰੋਟੀਨ ਦਾ ਨਾਮ ਮੈਂ ਤੁਹਾਨੂੰ ਦੱਸ ਰਿਹਾ, ਇਸ ਪ੍ਰੋਟੀਨ ਦਾ ਨਾਮ ਹੈ VCAM1। ਇਹਦਾ ਪੂਰਾ ਨਾਮ ਹੈ ਵੈਸਕੂਲਰ ਸੈੱਲ ਅਡਹੈਂਸ਼ਨ ਮੋਲੀਕਿਊਲ 1, ਠੀਕ ਹੈ। ਮੈਂ ਇੰਨਾ ਜ਼ਿਆਦਾ ਟੈਕਨੀਕਲ 'ਚ ਜਾਣਾ ਨਹੀਂ ਚਾਹੁੰਦਾ ਸੀ, ਪਰ ਤਾਂ ਕਿ ਤੁਹਾਨੂੰ ਵਿਸ਼ਵਾਸ ਹੋਵੇ ਕਿ ਮੈਂ ਜੋ ਦੱਸ ਰਿਹਾ ਵਿਗਿਆਨ ਦੱਸ ਰਿਹਾ, ਇਸ ਕਰਕੇ ਨਾਮ ਲਿਆ। ਸੋ ਇਹ ਜਿਹੜਾ ਪ੍ਰੋਟੀਨ ਹੈ ਨਾ, ਇਹ ਚਿੰਬਕ ਦੀ ਤਰ੍ਹਾਂ ਕੰਮ ਕਰਦਾ। ਜਿਵੇਂ ਚਿੰਬਕ ਲੋਹੇ ਨੂੰ ਖਿੱਚਦਾ ਨਾ, ਇਹ ਪ੍ਰੋਟੀਨ ਉਹਨਾਂ ਫੋਮ ਸੈੱਲਾਂ ਨੂੰ ਖਿੱਚਦਾ ਆਪਣੇ ਵੱਲ, ਜਿਹੜੇ ਮੈਂ ਪਹਿਲਾਂ ਦੱਸੇ ਸੀ, ਜਿਨ੍ਹਾਂ ਨੇ ਵਾਈਟ ਬਲੱਡ ਸੈੱਲ ਨੇ ਜਦੋਂ ਖਰਾਬ ਕੋਲੇਸਟ੍ਰੋਲ ਖਾਧਾ ਸੀ ਤਾਂ ਫੋਮ ਸੈੱਲ ਬਣ ਗਿਆ ਸੀ ਨਾ, ਜਿਹੜਾ ਖੂਨ 'ਚ ਘੁੰਮ ਰਿਹਾ। ਹੁਣ ਇਹ ਸੋਜਸ ਦੇ ਕਰਕੇ ਇਹ ਪ੍ਰੋਟੀਨ ਬਣ ਗਿਆ। ਇਸ ਪ੍ਰੋਟੀਨ ਨੇ ਉਹਨਾਂ ਸੈੱਲਾਂ ਨੂੰ ਖਿੱਚਣਾ ਸ਼ੁਰੂ ਕਰਤਾ। ਜਦੋਂ ਉਹ ਸੈੱਲ ਇਹਦੇ ਕੋਲੋਂ ਲੰਘਦੇ ਆ ਨਾ, ਇਹਨਾਂ ਨੂੰ ਖਿੱਚ ਲੈਂਦਾ ਤੇ ਖਿੱਚ ਕੇ ਆਪਣੇ ਉੱਤੇ ਚਿਪਕਾ ਲੈਂਦਾ, ਤੇ ਵੀਰੇ ਉੱਥੇ ਫਿਰ ਉਹ ਬਲੌਕੇਜ ਬਣਨੀ ਸਟਾਰਟ ਹੋ ਜਾਂਦੀ ਹੈ। ਤੇ ਇੱਥੇ ਅਲਸੀ ਦਾ ਰੋਲ ਕੀ ਹੈ ਫਿਰ? ਅਲਸੀ ਕੀ ਕਰਦੀ ਹੈ ਵੀਰੇ? ਸਭ ਤੋਂ ਪਹਿਲਾਂ ਅਲਸੀ ਕੀ ਕਰਦੀ ਹੈ, ਉਹ ਸਾਡੇ ਜੀਨ ਦੇ ਲੈਵਲ ਤੇ, ਜਿਵੇਂ ਸਾਡੇ ਸਰੀਰ 'ਚ ਜੀਨਸ ਹੁੰਦੇ ਆ ਨਾ, ਅਲੱਗ-ਅਲੱਗ ਜੀਨਸ ਹੁੰਦੇ ਆ, ਜੀਨਸ ਦੇ ਵਿੱਚ ਕੁਝ ਇਦਾਂ ਦੀ ਤਬਦੀਲੀ ਕਰਦੀ ਹੈ ਜਿਹਦੇ ਨਾਲ ਇਹ VCAM1 ਜਿਹੜਾ ਪ੍ਰੋਟੀਨ ਹੈ ਨਾ, ਇਹ ਬਣਨਾ ਬੰਦ ਹੋ ਜਾਂਦਾ। ਜਦੋਂ ਇਹ ਪ੍ਰੋਟੀਨ ਬਣਦਾ ਨਹੀਂ ਨਾ, ਫਿਰ ਉਹ ਜਿਹੜੇ ਫੋਮ ਸੈੱਲ ਬਣੇ ਸੀਗੇ ਉਹ ਚਿਪਕਦੇ ਨਹੀਂ ਹੈਗੇ ਉੱਥੇ, ਜਿਹਦੇ ਨਾਲ ਬਲੌਕੇਜ ਬਣਦੀ ਨਹੀਂ। ਉਹ ਫੋਮ ਸੈੱਲ ਗਾਂਹ ਨਿਕਲ ਜਾਂਦੇ ਆ ਤੇ ਬਾਅਦ 'ਚ ਸਰੀਰ ਉਹਨਾਂ ਨੂੰ ਬਾਹਰ ਕੱਢ ਦਿੰਦਾ ਸਰੀਰ ਤੋਂ, ਕਿਡਨੀ ਰਾਹੀਂ ਫਿਲਟਰ ਹੋ ਕੇ ਬਾਹਰ। ਇਸ ਤਰੀਕੇ ਨਾਲ ਅਲਸੀ ਇਸ ਬਲੌਕੇਜ ਦੀ ਪ੍ਰਕਿਰਿਆ ਨੂੰ ਰੋਕ ਦਿੰਦੀ ਹੈ। ਔਰ ਅਲਸੀ ਕੀ ਕਰਦੀ ਹੈ ਕਿ ਸੈੱਲ ਡਿਵੀਜ਼ਨ ਨੂੰ ਵੀ ਰੋਕਦੀ ਹੈ। ਜਿਹੜੇ ਮੈਂ ਪਹਿਲਾਂ ਦੱਸਿਆ ਸੀ ਨਾ ਕਿ ਸੈੱਲ ਡਿਵਾਈਡ ਹੋਣੇ ਸ਼ੁਰੂ ਹੋ ਜਾਂਦੇ ਆ, ਸੈੱਲਾਂ ਨੂੰ ਡਿਵਾਈਡ ਹੋਣ ਵਾਸਤੇ ਵੀ ਇੱਕ ਪ੍ਰੋਟੀਨ ਦੀ ਲੋੜ ਹੁੰਦੀ ਹੈ, ਜਿਸ ਪ੍ਰੋਟੀਨ ਨੂੰ ਕਹਿੰਦੇ ਆ PCNA। ਪੂਰਾ ਨਾਮ ਹੈ ਪ੍ਰੋਲੀਫਰੇਟਿੰਗ ਸੈੱਲ ਨਿਊਕਲੀਅਰ ਐਂਟੀਜਨ। ਇਸ ਪ੍ਰੋਟੀਨ ਦੀ ਲੋੜ ਹੁੰਦੀ ਆ ਸੈੱਲਾਂ ਨੂੰ ਡਿਵਾਈਡ ਹੋਣ ਵਾਸਤੇ। ਤੇ ਜਿਹੜੀ ਅਲਸੀ ਹੈ ਉਹਦੇ ਵਿੱਚ ਹੁੰਦਾ ਐਲਫਾ ਲਿਨੋਲਿਕ ਐਸਿਡ। ਇਹ ਇਸ PCNA protein ਨੂੰ ਬਣਨ ਤੋਂ ਰੋਕ ਦਿੰਦਾ। ਜਦੋਂ ਇਹ ਪ੍ਰੋਟੀਨ ਨਹੀਂ ਬਣਦਾ ਤਾਂ ਸੈੱਲ ਡਿਵੀਜ਼ਨ ਦੀ ਪ੍ਰਕਿਰਿਆ ਰੁਕ ਜਾਂਦੀ ਆ। ਜਦੋਂ ਸੈੱਲ ਡਿਵੀਜ਼ਨ ਰੁਕ ਜਾਂਦਾ ਤਾਂ ਕੀ ਹੁੰਦਾ? ਨਵੇਂ ਸੈੱਲ ਬਣਨੇ ਉੱਥੇ ਬੰਦ ਹੋ ਜਾਂਦੇ ਆ। ਨਵੀਂ ਜਿਹੜੀ ਪਰਤ ਮੋਟੀ ਹੋ ਰਹੀ ਸੀ ਉਹ ਹੋਰ ਮੋਟੀ ਨਹੀਂ ਹੁੰਦੀ, ਉਹਦੇ ਵਿੱਚ ਹੋਰ ਸੋਜਸ਼ ਨਹੀਂ ਪੈਦਾ ਹੁੰਦੀ। ਤੇ ਜਿਹੜੇ ਪੁਰਾਣੇ ਸੈੱਲ ਸੀਗੇ ਉਹਨਾਂ ਨੂੰ ਸਰੀਰ ਹੌਲੀ ਹੌਲੀ ਕਲੀਅਰ ਕਰ ਦਿੰਦਾ, ਕਿਉਂਕਿ ਇਹ ਇੱਕ ਕੁਦਰਤ ਹੈ ਕਿ ਸਰੀਰ ਦੇ ਵਿੱਚ ਪੁਰਾਣੇ ਸੈੱਲ ਮਰਦੇ ਆ ਤੇ ਨਵੇਂ ਸੈੱਲ ਜੰਮਦੇ ਆ। ਅਲਸੀ ਨੇ ਨਵੇਂ ਸੈੱਲਾਂ ਨੂੰ ਬਣਨ ਤੋਂ ਰੋਕਤਾ ਉਸ ਜਗ੍ਹਾ ਤੇ, ਪੁਰਾਣੇ ਸੈੱਲ ਹੌਲੀ ਹੌਲੀ ਮਰ ਜਾਣੇ ਆ। ਉਹ ਜਿਹੜੀ ਪਰਤ ਸੁੱਜੀ ਹੋਈ ਸੀਗੀ ਉਹ ਪਰਤ ਨੇ ਵਾਪਸ ਪਤਲੇ ਹੋ ਜਾਣਾ। ਜਦੋਂ ਪਤਲੀ ਹੋ ਗਈ ਤਾਂ ਉਹਦੇ ਉੱਪਰ ਜਿਹੜਾ ਪ੍ਰੋਟੀਨ ਬਣ ਰਿਹਾ ਸੀਗਾ ਉਹ ਪ੍ਰੋਟੀਨ ਬਣਨਾ ਵੀ ਬੰਦ ਹੋ ਜਾਣਾ, ਤੇ ਉੱਥੇ ਜਿਹੜੀ ਬਲੌਕੇਜ ਜੇ ਪਹਿਲਾਂ ਥੋੜੀ ਬਹੁਤੀ ਬਣੀ ਹੋਈ ਆ ਉਹ ਕਲੀਅਰ ਹੋ ਜਾਏਗੀ ਹੌਲੀ ਹੌਲੀ ਔਰ ਨਵੀਂ ਬਲੌਕੇਜ ਨਹੀਂ ਬਣੇਗੀ। ਸੋ ਅਲਸੀ ਨੇ ਕੀ ਕੀਤਾ? ਤਿੰਨ ਕੰਮ ਕਰਤੇ। ਹਲੇ ਇੱਕ ਚੌਥਾ ਕੰਮ ਮੈਂ ਸਮਝਾਉਣਾ ਜਿਹੜਾ ਕਿ ਹਾਰਟ ਅਟੈਕ ਨੂੰ ਪੈਦਾ ਕਰਦਾ ਤੇ ਅਲਸੀ ਉਸ ਹਾਰਟ ਅਟੈਕ ਨੂੰ ਪੈਦਾ ਹੋਣ ਤੋਂ ਕਿਵੇਂ ਰੋਕਦੀ ਹੈ ਉਹ ਦੱਸੂਗਾ। ਪਹਿਲਾਂ ਮਾੜਾ ਜਿਹਾ ਦੱਸ ਦਿੰਨਾ ਕਿ ਸਭ ਤੋਂ ਪਹਿਲਾਂ ਜਿਹੜੇ ਫੋਮ ਸੈੱਲ ਬਣੇ ਸੀਗੇ, ਅਲਸੀ ਨੇ ਉਹਨਾਂ ਫੋਮ ਸੈੱਲਾਂ ਨੂੰ ਬਣਨ ਤੋਂ ਰੋਕਿਆ ਕਿਉਂਕਿ ਉਹਨੇ ਕੋਲੇਸਟ੍ਰੋਲ ਨੂੰ ਜੰਗਾਲ ਲੱਗਣ ਤੋਂ ਬਚਾ ਲਿਆ। ਨਾ ਜੰਗਾਲ ਲੱਗਿਆ, ਨਾ ਫੋਮ ਸੈੱਲ ਬਣੇ। ਦੂਜਾ, ਜਦੋਂ ਫੋਮ ਸੈੱਲ ਵਗ ਰਹੇ ਸੀਗੇ ਖੂਨ ਦੇ ਵਿੱਚ, ਕਿਉਂਕਿ ਦੇਖੋ ਮਾੜਾ ਮੋਟਾ ਤਾਂ ਆਕਸੀਡੇਸ਼ਨ ਹੋਣੀ ਹੈ ਨਾ, ਜ਼ਿਆਦੀ ਆਕਸੀਡੇਸ਼ਨ ਨਹੀਂ ਹੋਣ ਦਿੰਦੀ, ਪਰ ਜਿਹੜੀ ਕੁਦਰਤੀ ਤੌਰ ਤੇ ਮਾਮੂਲੀ ਆਕਸੀਡੇਸ਼ਨ ਹੈ ਉਹ ਤਾਂ ਹੁੰਦੀ ਹੈ। ਔਰ ਜਿਹੜੇ ਪਹਿਲਾਂ ਤੋਂ ਆਕਸੀਡੇਸ਼ਨ ਹੋ ਰੱਖੀ ਸੀ, ਮੰਨ ਲਓ ਸੈੱਲ ਵਗ ਰਹੇ ਸੀ ਖੂਨ ਦੇ ਵਿੱਚ, ਅਲਸੀ ਨੇ ਉਹਨਾਂ ਸੈੱਲਾਂ ਨੂੰ ਚਿਪਕਣ ਤੋਂ ਬਚਾਤਾ। ਜਿਹੜੇ ਸੈੱਲ ਪਹਿਲਾਂ ਖੂਨ 'ਚ ਵਗ ਰਹੇ ਸੀਗੇ, ਅਲਸੀ ਨੇ ਉਹਨਾਂ ਸੈੱਲਾਂ ਨੂੰ ਚਿਪਕਣ ਤੋਂ ਬਚਾਤਾ, ਜਿਹਦੇ ਨਾਲ ਬਲੌਕੇਜ ਬਣਨੀ ਬੰਦ ਹੋ ਗਈ ਔਰ ਪੁਰਾਣੀ ਬਲੌਕੇਜ ਸਰੀਰ ਹੌਲੀ ਹੌਲੀ ਕਲੀਅਰ ਕਰ ਦੇਗਾ। ਔਰ ਦੂਜਾ, ਜਿਹੜੀ ਸੈੱਲ ਡਿਵੀਜ਼ਨ ਹੋ ਰਹੀ ਸੀਗੀ ਉਹ ਸੈੱਲ ਡਿਵੀਜ਼ਨ ਵੀ ਬੰਦ ਹੋ ਗਈ, ਜਿਹਦੇ ਨਾਲ ਸੋਜਸ਼ ਵੀ ਘਟ ਗਈ। ਸੋ ਨਾੜੀ ਦੀ ਪਰਤ ਪਤਲੀ ਹੋ ਗਈ, ਅੰਦਰੂਨੀ ਪਰਤ, ਬਲੌਕੇਜ ਨਵੀਂ ਬਣਨੀ ਬੰਦ ਹੋ ਗਈ, ਬਲੌਕੇਜ ਦੇ ਸੈੱਲ ਵੀ ਬਣਨੇ ਬੰਦ ਹੋ ਗਏ ਨਵੇਂ। ਸੋ ਹੁਣ ਨਵੀਂ ਬਲੌਕੇਜ ਨਹੀਂ ਬਣ ਰਹੀ, ਸਿਰਫ ਪੁਰਾਣੀ ਬਲੌਕੇਜ ਹੈ ਜਿਹਨੂੰ ਸਰੀਰ ਹੌਲੀ ਹੌਲੀ ਕਲੀਅਰ ਕਰੂਗਾ।
ਔਰ ਹੁਣ ਚੌਥੀ ਗੱਲ ਦੱਸਣ ਲੱਗਿਆ। ਦੇਖੋ, ਬਲੌਕੇਜ ਦੋ ਤਰ੍ਹਾਂ ਦੀ ਹੁੰਦੀ ਆ। ਇੱਕ ਸੌਫਟ ਬਲੌਕੇਜ ਜਿਹਨੂੰ ਆਪਾਂ ਕਹਿੰਦੇ ਆ, ਇੱਕ ਹੁੰਦੀ ਹੈ ਹਾਰਡ ਬਲੌਕੇਜ। ਜਿਹੜੀ ਸੌਫਟ ਬਲੌਕੇਜ ਹੁੰਦੀ ਹੈ ਨਾ, ਉਹ ਡੇਂਜਰਸ ਹੁੰਦੀ ਹੈ ਦੋਸਤੋ, ਕਿਉਂਕਿ ਸੌਫਟ ਬਲੌਕੇਜ ਟੁੱਟ ਸਕਦੀ ਹੈ ਆਪਣੀ ਜਗ੍ਹਾ ਤੋਂ, ਪੂਰੀ ਟੁੱਟ ਸਕਦੀ ਹੈ, ਉਹਦਾ ਕੁਝ ਹਿੱਸਾ ਟੁੱਟ ਸਕਦਾ ਹੈ ਤੇ ਉਹ ਜੋ ਟੁੱਟਦੀ ਹੈ ਨਾ, ਤਾਂ ਉਹ ਗਾਂਹ ਜਾ ਕੇ ਫਸਦੀ ਆ ਕਿਤੇ ਨਾ ਕਿਤੇ ਜਾ ਕੇ, ਜਾਂ ਫਿਰ ਜਿੱਥੋਂ ਟੁੱਟਦੀ ਆ ਉੱਥੇ ਹੀ ਫਸਦੀ ਹੈ, ਕਿਉਂਕਿ ਉਸ ਜਗ੍ਹਾ ਦੇ ਉੱਤੇ ਨਾੜੀ ਅੰਦਰੋਂ ਤੰਗ ਹੁੰਦੀ ਆ। ਇੱਕ ਤਾਂ ਨਾੜੀ ਸੁੱਜੀ ਹੁੰਦੀ ਹੈ, ਸੈੱਲ ਡਿਵੀਜ਼ਨ ਹੋ ਰਹੀ ਹੁੰਦੀ ਹੈ, ਅੰਦਰੋਂ ਨਾੜੀ ਸੁੱਜੀ ਹੋਈ ਹੈ, ਉੱਪਰ ਬਲੌਕੇਜ ਬਣੀ ਹੋਈ ਹੈ, ਨਾੜੀ ਟਾਈਟ ਹੈ ਅੰਦਰੋਂ। ਹੁਣ ਜਦੋਂ ਉਹ ਬਲੌਕੇਜ ਨੇ ਟੁੱਟਣਾ, ਸੌਫਟ ਬਲੌਕੇਜ ਨੇ, ਤਾਂ ਉਹਨੇ ਉੱਥੇ ਫਸਣਾ। ਜਦੋਂ ਫਸ ਗਈ, ਖੂਨ ਰੁਕ ਗਿਆ, ਖੂਨ ਰੁਕਣ ਨਾਲ ਹਾਰਟ ਅਟੈਕ ਆ ਗਿਆ। ਇਸ ਕਰਕੇ ਜਿਹੜੀ ਸੌਫਟ ਬਲੌਕੇਜ ਹੁੰਦੀ ਹੈ ਨਾ, ਉਹ ਖਤਰਨਾਕ ਹੁੰਦੀ ਆ। ਤੇ ਜਿਹੜੀ ਬਲੌਕੇਜ ਹਾਰਡ ਹੋ ਜਾਂਦੀ ਹੈ ਸਮੇਂ ਦੇ ਨਾਲ, ਸਮਾਂ ਪਾ ਕੇ ਬਲੌਕੇਜ ਕਈ ਵਾਰੀ ਹਾਰਡ ਹੋ ਜਾਂਦੀ ਹੈ। ਜਿਹੜੀ ਹਾਰਡ ਬਲੌਕੇਜ ਹੁੰਦੀ ਹੈ ਨਾ, ਉਹ ਟੁੱਟਦੀ ਨਹੀਂ, ਉਹ ਨਾੜੀ ਨਾਲ ਚਿਪਕੀ ਹੁੰਦੀ, ਉਹਦਾ ਬੌਂਡ ਬਹੁਤ ਹਾਰਡ ਹੁੰਦਾ। ਔਰ ਜੇ ਬਲੌਕੇਜ ਨਾ ਟੁੱਟੇ ਤਾਂ ਫਿਰ ਜਿੰਨੀ ਵੀ ਨਾੜੀ ਅੰਦਰੋਂ ਹੈਗੀ ਆ, 30% ਖੁੱਲੀ ਆ, 40% ਖੁੱਲੀ ਆ, ਉਹ ਖੁੱਲੀ ਰਹਿੰਦੀ ਆ। ਫਿਰ ਉਹ ਬਲੌਕੇਜ ਵਧੇਗੀ ਤਾਂ ਉਹ ਨਾੜੀ ਟਾਈਟ ਹੋਏਗੀ। ਅਦਰਵਾਈਜ਼ ਜੇ ਬਲੌਕੇਜ ਨਹੀਂ ਵਧ ਰਹੀ ਔਰ ਬਲੌਕੇਜ ਹਾਰਡ ਹੈ, ਤਾਂ ਉਹ ਨਾੜੀ ਅੰਦਰੋਂ ਖੁੱਲੀ ਰਹੇਗੀ ਔਰ ਹਾਰਟ ਅਟੈਕ ਨਹੀਂ ਹੁੰਦਾ। ਹੁਣ ਇਹਦੇ ਵਿੱਚ ਅਲਸੀ ਦਾ ਕੀ ਰੋਲ ਹੈ, ਉਹ ਮੈਂ ਤੁਹਾਨੂੰ ਸਮਝਾਉਣ ਜਾ ਰਿਹਾ। ਜਿਹੜੀ ਬਲੌਕੇਜ ਬਣੀ ਹੋਈ ਹੁੰਦੀ ਹੈ ਨਾ, ਉਹਦੇ ਅੰਦਰ ਇੱਕ ਐਂਜ਼ਾਈਮ ਹੁੰਦਾ ਜਿਹਨੂੰ MMPs ਕਹਿੰਦੇ ਆ। ਇਹਦਾ ਪੂਰਾ ਨਾਮ ਹੈ ਮੈਟ੍ਰਿਕਸ ਮੈਟੈਲੋਪ੍ਰੋਟੀਨੈਸਿਸ, ਇਹਦਾ ਪੂਰਾ ਨਾਮ ਹੈ। ਇਹ ਜਿਹੜੇ ਐਂਜ਼ਾਈਮ ਹੁੰਦੇ ਆ ਨਾ, ਇਹ ਬਲੌਕੇਜ ਦੀ ਜਿਹੜੀ ਪਰਤ ਹੁੰਦੀ ਹੈ, ਮਤਲਬ ਜਿਹੜੀ ਬਲੌਕੇਜ ਨਾਲ ਚਿਪਕੀ ਹੋਈ ਹੁੰਦੀ ਆ, ਉਸ ਬੌਂਡ ਨੂੰ ਕਮਜ਼ੋਰ ਕਰ ਦਿੰਦੇ ਆ ਇਹ ਜਿਹੜੇ MMPs ਹੁੰਦੇ ਆ। ਜਦੋਂ ਬੌਂਡ ਕਮਜ਼ੋਰ ਹੁੰਦਾ ਤੇ ਫਿਰ ਜਿਹੜੀ ਬਲੌਕੇਜ ਹੈ ਉਹ ਉੱਥੋਂ ਉਤਰ ਜਾਂਦੀ ਹੈ ਕੰਧ ਦੇ ਨਾਲੋਂ ਤੇ ਗਾਂਹ ਜਾ ਕੇ ਫਸਦੀ ਹੈ। ਤੇ ਅਲਸੀ ਕੀ ਕਰਦੀ ਹੈ? ਅਲਸੀ ਇਹ ਜਿਹੜੇ MMPs ਹੈ ਨਾ, ਜਿਹੜੇ ਐਂਜ਼ਾਈਮ ਹੈ, ਇਹਨਾਂ ਨੂੰ ਡੀਐਕਟੀਵੇਟ ਕਰਦੀ ਹੈ, ਇਹਨਾਂ ਨੂੰ ਆਪਣਾ ਕੰਮ ਨਹੀਂ ਕਰਨ ਦਿੰਦੀ, ਇਨਐਕਟਿਵ ਕਰ ਦਿੰਦੀ ਹੈ, ਜਿਹਦੇ ਨਾਲ ਜਿਹੜਾ ਬੌਂਡ ਹੈ ਨਾ, ਉਹ ਮਜ਼ਬੂਤੀ ਨਾਲ ਜੁੜਿਆ ਰਹਿੰਦਾ ਕੰਧ ਦੇ ਨਾਲ ਤੇ ਬਲੌਕੇਜ ਉੱਥੋਂ ਟੁੱਟਦੀ ਨਹੀਂ ਹੈ। ਤੇ ਇਹਦੇ ਨਾਲ ਕੀ ਹੈ ਕਿ ਜਿਹੜੀ ਬਲੌਕੇਜ ਹੈ ਨਾ, ਉਹ ਸਮਾਂ ਪਾ ਕੇ ਸੁੰਗੜ ਜਾਂਦੀ ਹੈ, ਹਾਰਡ ਹੋ ਜਾਂਦੀ ਹੈ, ਫਿਰ ਉਹ ਸਟੇਬਲ ਹੋ ਜਾਂਦੀ ਹੈ ਆਪਾਂ ਕਹੀਏ ਇਹਨੂੰ। ਇਹਦੇ ਨਾਲ ਕੀ ਹੁੰਦਾ? ਬਲੌਕੇਜ ਫਟਦੀ ਨਹੀਂ, ਟੁੱਟਦੀ ਨਹੀਂ ਤੇ ਹਾਰਟ ਬਲੌਕੇਜ ਨਹੀਂ ਹੁੰਦੀ ਤੇ ਹਾਰਟ ਅਟੈਕ ਨਹੀਂ ਹੁੰਦਾ। ਸੋ ਇਹ ਚਾਰ ਕੰਮ ਅਲਸੀ ਕਰਦੀ ਆ ਕਿ ਸਭ ਤੋਂ ਪਹਿਲਾਂ ਤਾਂ ਫੋਮ ਸੈੱਲਾਂ ਨੂੰ ਬਣਨ ਤੋਂ ਰੋਕਦੀ ਆ, ਜਿਹਦੇ ਨਾਲ ਬਲੌਕੇਜ ਬਣਨੀ ਬੰਦ ਹੁੰਦੀ ਆ। ਦੂਜਾ, ਸੈੱਲ ਡਿਵੀਜ਼ਨ ਨੂੰ ਰੋਕਦੀ ਆ, ਜਿਹਦੇ ਨਾਲ ਕੰਧ ਅੰਦਰੋਂ ਪਤਲੀ ਹੋ ਜਾਂਦੀ ਆ। ਫਿਰ ਉਸ ਜਗ੍ਹਾ ਤੇ ਜਿਹੜਾ ਪ੍ਰੋਟੀਨ ਸੀਗਾ, ਜਿਹੜਾ ਬਲੌਕੇਜ ਨੂੰ ਫੜ ਰਿਹਾ ਸੀਗਾ, ਫੋਮ ਸੈੱਲਾਂ ਨੂੰ ਫੜ ਰਿਹਾ ਸੀਗਾ, ਉਹ ਪ੍ਰੋਟੀਨ ਡੀਐਕਟੀਵੇਟ ਹੋ ਜਾਂਦਾ। ਕਹਿਣ ਦਾ ਮਤਲਬ ਕਿ ਜਿਹੜੀ ਬਲੌਕੇਜ ਬਣਨ ਦੀ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਨਾਲ ਰੋਕਦੀ ਆ, ਜਿਹੜੀ ਬਲੌਕੇਜ ਬਣੀ ਹੋਈ ਆ ਉਹਨੂੰ ਸਟੇਬਲ ਬਣਾਉਂਦੀ ਆ ਤਾਂ ਕਿ ਉਹ ਆਪਣੀ ਜਗ੍ਹਾ ਤੋਂ ਟੁੱਟੇ ਨਾ ਤੇ ਖੂਨ 'ਚ ਜਾ ਕੇ ਫਸੇ ਨਾ। ਤੇ ਜਿਹੜੀ ਬਲੌਕੇਜ ਹੁੰਦੀ ਆ ਉਹਨੂੰ ਫਿਰ ਸਰੀਰ ਸਮਾਂ ਪਾ ਕੇ ਹੌਲੀ ਹੌਲੀ ਆਪਣੇ ਆਪ, ਕਿਉਂਕਿ ਉਹ ਅੰਦਰੋਂ ਉਹਦੇ ਵਿੱਚ ਸੈੱਲ ਨੇ, ਸਰੀਰ ਪੁਰਾਣੇ ਸੈੱਲਾਂ ਨੂੰ ਸਰੀਰ ਤੋਂ ਬਾਹਰ ਕੱਢਣ ਦਾ ਕੰਮ ਆਪਣੇ ਆਪ ਕਰਦਾ ਕੁਦਰਤੀ ਤੌਰ ਤੇ। ਆਮ ਜਿਹੜਾ ਬੰਦਾ ਹੁੰਦਾ ਉਹਦੇ ਸਰੀਰ 'ਚ ਕੀ ਹੁੰਦਾ ਹੈ ਕਿ ਬਲੌਕੇਜ ਜਿਹੜੀ ਬਣਨ ਦੀ ਪ੍ਰਕਿਰਿਆ ਨਾ ਚਾਲੂ ਰਹਿੰਦੀ ਆ। ਉਹ ਅੱਜ 10% ਹੈ, ਕੱਲ੍ਹ ਨੂੰ 20%, ਫਿਰ 30, 40, 50, 60, 70, 80, 90, ਫਿਰ ਕੰਮ ਹੋ ਗਿਆ। ਉਸ ਤੋਂ ਬਾਅਦ ਆਪਾਂ ਉਸ ਪ੍ਰਕਿਰਿਆ ਨੂੰ ਰੋਕ ਹੀ ਨਹੀਂ ਪਾਉਂਦੇ, ਇਹ ਪ੍ਰੋਬਲਮ ਦੀ ਜੜ੍ਹ ਹੈ। ਪਰ ਜੇ ਆਪਾਂ ਨਵੀਂ ਬਲੌਕੇਜ ਨੂੰ ਬਣਨ ਤੋਂ ਰੋਕ ਦਈਏ ਤਾਂ ਫਿਰ ਪੁਰਾਣੀ ਬਲੌਕੇਜ ਹੌਲੀ ਹੌਲੀ ਕਲੀਅਰ ਹੋ ਜਾਂਦੀ ਹੈ। ਸੋ ਦੋਸਤੋ, ਇਹ ਸੀਗਾ ਵੀਡੀਓ ਅਲਸੀ ਦੇ ਬਾਰੇ। ਇਸ ਕਰਕੇ ਹੁਣ ਤੁਸੀਂ ਅਲਸੀ ਜ਼ਰੂਰ ਖਾਓ ਜਿਹੜੇ ਵੀ ਲੋਕ ਬਲੌਕੇਜ ਨੂੰ ਰੋਕਣਾ ਚਾਹੁੰਦੇ ਆ, ਰਿਵਰਸ ਕਰਨਾ ਚਾਹੁੰਦੇ ਆ। ਤੇ ਜਾਣਕਾਰੀ ਕਿਵੇਂ ਦੀ ਲੱਗੀ ਆ ਹੁਣ ਮੈਨੂੰ ਪਤਾ ਨਹੀਂ ਤੁਹਾਨੂੰ ਸਮਝ ਲੱਗੀ ਕਿ ਨਹੀਂ ਸਮਝ ਲੱਗੀ, ਦੇਸੀ ਭਾਸ਼ਾ 'ਚ ਸਮਝਾਉਣ ਦੀ ਮੈਂ ਪੂਰੀ ਕੋਸ਼ਿਸ਼ ਕੀਤੀ ਹੈ। ਬਹੁਤ ਬਹੁਤ ਧੰਨਵਾਦ।